ਸਾਡੀ ਵੇਖਣ ਦੇ ਕੋਈ ਗੱਲ ਤੇ ਸੁਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 6 ਮੱਝਾਂ ਤੇ 2 ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਟੋਟਲ 8 ਪਸ਼ੂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦੇ ਕਰੀਏ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9056827752।
ਠੀਕ ਹੈ ਜੀ, ਅੱਜ ਲਾਤੀਆਂ ਰੌਣਕਾਂ ਫਿਰ ਪੂਰੀਆਂ।
ਹਾਂਜੀ ਹਾਂਜੀ, ਲਾਤੀਆਂ ਜੀ।
ਠੀਕ ਹੈ, ਚਲੋ ਸ਼ੁਰੂਆਤ ਜਿਹੜੀ ਆ ਝੋਟੀ ਆ ਨੀਲੀ ਦੀ ਪਹਿਲੇ ਨੰਬਰ ਤੇ, ਤੋਂ ਹੀ ਆਪਾਂ ਸ਼ੁਰੂਆਤ ਕਰਨੀ। ਕਿੰਨਵਾਂ ਸੂਆ ਸੂਈ ਜੇ ਵੀਰ ਜੀ ਇਹ?
ਪਹਿਲਣ ਵੀਰ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਕੱਲ ਦੀ ਸੂਈ ਹੈ।
ਤੇ ਬੱਚਾ ਕੀ ਆ ਗਿਆ ਮਗਰ?
ਕੱਟਾ ਜੇ ਨੀਲੀ ਦਾ, ਉਸ ਲਿਆ ਬੱਚਾ ਦਾ।
ਚਲੋ ਬੱਚੇ ਹੁਣੇ ਵਿਖਾ ਹੀ ਦਿੰਨੇ ਆਪਾਂ।
ਬਾਕੀ ਝੋਟੀ ਨੂੰ ਬੱਚਾ ਲਾ ਕੇ ਵਿਖਾਉਂਦੇ ਆ। ਕੋਈ ਕਿਤੇ ਵੀਰ ਜੀ ਔਲ ਦਾ ਨਾਂ ਨਹੀਂ, ਝੋਟੀ ਥੋੜੇ ਸਟਾਰਟਿੰਗ ਬੋਲਾ 9 ਕਿਲੋ ਹੋਊਗਾ।
ਠੀਕ ਹੈ, ਠੀਕ ਹੈ,
ਝੋਟੀ ਦੁੱਧ 12-13 ਕਿਲੋ ਚ ਆਊਗੀ। ਬਹੁਤ ਚੰਗੀ ਝੋਟੀ ਆ, ਪਿਓਰ ਨੀਲੀ ਦੀ ਆ ਸਾਰੇ।
ਤੋਰ ਦਈਏ ਪਹਿਲਾਂ ਇੱਕ ਵਾਰੀ ਆਪਾਂ।
ਤੋਰ ਦਿੰਦੇ ਖੋਲ ਲੱਲੀ। ਬਾਕੀ ਪਸਮਾ ਲਾ ਕੇ ਵੀ ਝੇੜਾ ਲੰਮਾ ਥਣ ਕਰਦੀ ਕਿਤੇ ਝੋਟੀ।
ਠੀਕ ਹੈ ਜੀ।
ਇਹ ਪਸਮਾ ਲਾ ਕੇ ਲਿਆ ਬੱਚਾ। ਚੱਲ ਚੱਲ ਚੱਲ।
ਬਾਕੀ ਨੀਲੀ ਦੀ ਝੋਟੀ ਆ, ਤਾਜ਼ਾ ਹੀ ਬੱਚਾ ਜਿਹੜਾ ਇਹਦੇ ਮਗਰ। ਹਵਾਨਾ ਜਿਹੜਾ ਇਹਦਾ ਲਾਗੇ ਤੋਂ ਦੇਖ ਸਕਦੇ ਜੀ ਇੱਕ ਵਾਰੀ।
ਛੱਡ ਬੱਚਾ। ਉਹ ਤਾਂ ਤਿਲਕਣ ਜੀ ਹੋਈ, ਬੱਚੇ ਤਿਲਕਦੇ।
ਬਾਕੀ ਮੀਂਹ ਮੂੰਹ ਜਿਹੜਾ ਪੈ ਗਿਆ ਉਹਦੇ ਕਰਕੇ ਥੋੜੀ ਤਿਲਕਣ ਤੁਲਕਣ ਜੀ ਹੋਈ ਪਈ ਹੈ। ਆਹ ਦੇਖ ਸਕਦੇ, ਤਾਜ਼ਾ ਹੀ ਬੱਚਾ ਹੈ ਜਿਹੜਾ ਬਿਲਕੁਲ ਹੀ।
ਬਾਕੀ ਜਵਾਬ ਬਹੁਤ ਚੰਗਾ ਵੀਰ ਜੀ, ਹੁਣੇ ਪਸਮਾ ਲਾ ਕੇ ਵਿਖਾਉਂਦੇ।
ਠੀਕ ਹੈ। ਤੇ ਆਹ ਵੀਰ ਜੀ ਪਸੰਦ ਨੇ ਇੱਕ ਵਾਰੀ ਆਹ ਵਿਖਾ ਦਈਏ ਨਜ਼ਰ।
ਹਾਂਜੀ ਹਾਂਜੀ।
ਇਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ 6ਵਾਂ ਮਹੀਨਾ ਮੈਂ ਝੋਟੀ ਨੂੰ ਲੱਗਾ ਜੇ।
ਅੱਛਾ
ਲਾਗੋ ਬੰਨੇ ਲਈ ਡਰੈਸ ਵੀ ਦੇ ਦਾਂਗੇ। 17-18 ਕਿਲੋ ਦਾ ਸੱਜੇ ਦਾ ਰਿਕਾਰਡ ਹੈ ਦੁੱਧ ਦਾ।
ਅੱਛਾ,
9 ਕਿਲੋ ਵੀਰ ਜੀ ਹੁਣ ਦੁੱਧ ਆ।
6 ਮਹੀਨਿਆਂ ਦੀ ਗੱਭਣ ਆ ਤੇ 9 ਲੀਟਰ ਦੁੱਧ ਆ।
9 ਲੀਟਰ ਦੁੱਧ ਆ। ਬਾਕੀ ਵੇਖੋ ਥਣ ਛੇਵਾਂ ਜਾਣ ਡਿਆ ਲੱਗ ਗਿਆ ਆ, ਸ਼ਾਇਦ ਹੀ ਹੋ ਗਈ ਗੱਭਣ, ਛੇਵਾਂ ਲੱਗਿਆ ਜਦੋਂ।
ਨਹੀਂ, ਛੇਵਾਂ ਲੱਗਾ ਕਿ ਛਿਆਂ ਦੀ ਗੱਭਣ ਹੈ? ਅੱਛਾ ਠੀਕ ਹੈ, ਚਲੋ ਮਤਲਬ ਛਿਆਂ ਦੇ ਲਾਗੇ ਗੱਭਣ ਹੈ ਅੱਗੇ।
ਚੈੱਕ ਕਰਾ ਕੇ, ਹਾਂਜੀ ਚੈੱਕ ਕਰਾ ਕੇ ਲਈ ਅਸੀਂ, ਕੱਲ੍ਹ ਹੀ ਲਈ।
ਅੱਛਾ,
ਬਾਕੀ ਵੇਖੋ ਮਹੀਂ ਦਾ ਥਣ ਲੇਵਾ, ਨਾੜਾ ਨੂੜਾ ਵੇਖੋ ਕਿਦਾਂ ਗਾਂਹ ਨੂੰ ਲੇਵਾ ਵੇਖੋ ਮੈਂ ਦਾ।
ਤੋਰ ਦੋ ਇੱਕ ਵਾਰੀ, ਬਾਕੀ ਤੋਰ ਕੇ ਵਿਖਾਉਂਦੇ ਇੱਕ ਵਾਰੀ ਤੁਹਾਨੂੰ।
ਬਾਕੀ ਉਧਰੋਂ ਝੋਟੀ ਆਈ, ਕੋਈ ਇਹਨੂੰ ਨੱਥ ਨਹੀਂ ਪਈ।
ਠੀਕ ਆ।
ਹਾਂਜੀ
ਸੱਜਰ ਨੇ ਕਿੰਨਾ ਚਵਾਇਆ ਦੁੱਧ?
ਵੀਰ ਜੀ 18-19 ਕਿਲੋ।
ਠੀਕ ਆ।
ਤੁਸੀਂ ਆਪ ਹਿਸਾਬ ਲਾ ਲਓ ਵੀ ਜੇ 6 ਮਹੀਨੇ ਦੀ ਗੱਭਣ 9 ਕਿਲੋ ਦੁੱਧ ਦੇਣ ਡਈ ਆ।
ਹਾਂਜੀ ਹਾਂਜੀ,
ਨਹੀਂ 5-4 ਮਹੀਨੇ ਦੀ ਗੱਭਣ ਮਹੀਂ ਦੇਸੀ ਹੋਵੇ ਤੇ ਦੀ ਭੱਜ ਜਾਂਦੀ ਦੁੱਧੋਂ।
ਥੋੜੀ ਸਿੱਧੀ ਤੋਰ ਦੋ ਵੀ, ਸਿੱਧੀ ਲੰਮੀ ਤੋਰ ਦਿਓ ਥੋੜੀ ਜੀ।
ਬਾਕੀ ਕੋਈ ਟੀਕਾ ਨਹੀਂ, ਕੋਈ ਟੀਕਾ ਨਹੀਂ ਤਾਂ ਪਹਾੜੇ ਤੇ ਹੀ।
ਠੀਕ ਹੈ ਜੀ, ਪਹਾੜੇ ਤੇ ਹੀ ਹੈ ਕਹਿੰਦੇ, ਕੋਈ ਟੀਕਾ ਨਹੀਂ ਹੈ। ਲੈ ਜਾਓ, ਬੰਦ ਹੋ ਵੀਰ ਜੀ।
ਕਿਆ ਬਾਲਟੀ ਫੜ ਕੇ।
ਤੇ ਹੁਣ ਮੌਕੇ ਤੇ 9 ਲੀਟਰ ਦੁੱਧ ਹੈਗਾ ਪੱਕਾ?
9 ਲੀਟਰ ਦੁੱਧ ਵੀਰ ਜੀ। ਹਾਂਜੀ
ਠੀਕ ਹੈ ਜੀ।
ਬਾਕੀ ਮਿਲਕ ਵੇਨ ਵੀ ਇਹਦੀ ਦੇਖ ਸਕਦੇ ਜੇ, ਚੰਗੀ ਸੋਹਣੀ ਲੱਗੀ ਹੈ। ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ?
ਇਹਦਾ ਮੁੱਲ ਤੇ ਵੀਰ ਜੀ ਜਿੱਦਾਂ ਹੀ ਝੋਟੀ ਹੈ, ਝੋਟੀ ਤੇ ਜੇ ਆਤਾ ਤਾਂ ਹੋਵੇ ਝੋਟੀ ਹੈ 1.5 ਲੱਖ ਦੀ।
ਠੀਕ ਹੈ ਜੀ।
ਇਹਦਾ ਮੁੱਲ 65,000।
65,000 ਆ।
ਹਾਂਜੀ।
ਕਰਨਾ ਵਿੱਚ ਮਾਣ ਤਾਨ?
ਕਰ ਦਾਂਗੇ।
ਕਿੰਨਾ?
5,000 ਹੀ ਕਰਾਂਗੇ, 60,000 ਦੀ ਝੋਟੀ ਦਵਾਂਗੇ।
60,000 ਦੀ ਦੇ ਦੋਗੇ?
ਹਾਂਜੀ। ਬਾਕੀ ਚੈੱਕ ਪਾਸ, ਦੁੱਧ 9 ਲੀਟਰ ਚੈੱਕ ਪਾਸ ਆ, ਸਾਡੀ ਗਰੰਟੀ ਕੋਈ ਲਿਖ ਲਈ।
ਤੇ ਦੁੱਧ ਵੀ 9 ਲੀਟਰ? ਅੱਛਾ। ਅੱਛਾ।
ਛੇਵਾਂ ਮਹੀਨਾ ਲੱਗਾ, ਚੈੱਕ ਕਰਾ ਕੇ ਡਾਕਟਰ ਕੋਲ ਦੀ ਵੀਡੀਓ ਵੀ ਹੈਗੀ ਆ।
ਠੀਕ ਹੈ ਜੀ।
ਹਾਂਜੀ।
ਹਾਂ, ਦੇਖ ਸਕਦੇ ਜੀ। ਤੇ ਆ ਮੱਝ ਦਾ ਚਵਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ।
ਆਹ ਵੇਖੋ ਧਾਰ ਦੇ, ਵੇਖੋ ਵੀਰ ਜੀ ਝੋਟੀ ਦੀ ਸੀਲ ਛੱਡ। ਇਹ ਪਹਿਲਣਾ ਲੱਗੇ ਨਹੀਂ ਸੀ, ਉਹ ਲੈਣੀ ਠੰਡੀ ਧੀਰੀ ਹੋਵੇ ਵੇਖੋ।
ਠੀਕ ਆ, ਦੇਖ ਸਕਦੇ ਥਣ ਇਹਦੇ।
ਥਣ ਝੋਟੀ ਦਾ। ਵੇਖੋ ਚਵਾਈ।
ਪਿਛਲੇ ਥਣਾਂ ਦਾ ਚਵਾ ਦਿਖਾ ਦਿਓ ਵੀਰ ਜੀ ਇੱਕ ਵਾਰੀ।
ਪਹਿਲੇ ਬੰਨੇ ਤੇ ਲੇਵਾ ਵਿਖਾਓ।
ਬਾਕੀ
ਇੱਧਰ ਵੇਖੋ। ਵੇਖੋ ਝੋਟੀ।
ਠੀਕ ਹੈ ਜੀ।
ਉੱਠ ਉੱਠ ਕੇ ਬਹੁ ਭਾਵੇਂ ਥੱਲੇ।
ਠੀਕ ਆ।
ਅਗਲੇ ਨਾਲ ਅਗਲਾ ਚਲੋ ਮੁੱਕੇ ਦੇ ਘਰਾਂ ਮਾਰ ਮਾਰ।
ਭਾਵੇਂ ਬੰਦੇ ਬਦਲ ਬਦਲ ਕੇ ਚੋਈ ਜਾ।
ਭਾਵੇਂ ਜਿੰਨੇ ਜਾਣੇ ਮਰਜ਼ੀ ਉੱਠ ਉੱਠ ਬਹਿਣ।
ਠੀਕ ਹੈ। ਬਾਕੀ ਹਲੇ ਤੁਹਾਨੂੰ ਓਨਾ ਚਿਰ ਇੱਧਰ ਵਿਖਾ ਦਈਏ। ਇਹਨੂੰ ਵੀਰ ਜੀ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਦਾ ਵੀਰ ਜੀ ਉਹ ਬੱਚਾ ਜੇ, ਵੇਖੋ ਨੀਲੀ ਦਾ ਕੱਟਾ ਕਿੱਦਾਂ ਦਾ ਮਗਰ ਇਹਦੇ।
ਕੱਟਾ ਦੇਖ ਸਕਦੇ ਜੇ, ਦੂਰੋਂ ਹੀ ਪਤਾ ਲੱਗਦਾ ਹੈ ਵੀ ਨੀਲੀ ਦਾ ਜਿਹੜਾ ਸੋਹਣਾ ਬੱਚਾ ਹੈ ਜਿਹੜਾ ਇਹਦੇ ਮਗਰ।
ਵੇਖੋ। ਉਹਨਾਂ ਵੀਰ ਜੀ ਦੁੱਧ ਹੀ ਸਾਰਾ ਇਹਨੂੰ ਬੱਚੇ ਨੂੰ ਛੱਡ ਛੱਡਿਆ। ਉਹਨਾਂ ਬੰਦਿਆਂ ਨੇ ਪਾਲਣ ਡੇ ਤੇ ਉਹਨਾਂ ਕੋਈ ਮਜਬੂਰੀ ਕਾਰਨ ਨਾ ਮਹੀਂ ਦਿੱਤੀ ਆ।
ਚੰਗਾ ਕੱਟੇ ਨੂੰ ਤਿਆਰ। ਅੱਛਾ।
15 ਦਿਨ ਲਾ ਲਏ, ਕੋਈ 10 ਲਾ ਲਏ, 15 ਲਾ ਲਏ, 20 ਲਾ ਲਏ।
ਅੱਛਾ।
ਬਾਕੀ ਮਹਿੰ ਬਹੁਤ ਚੰਗੀ ਮੱਝ ਵੀ ਨੀਲੀ ਦੀ ਹੈ।
ਕਿੰਨਾ ਇਹਦੇ ਕੋਲ ਦੁੱਧ ਤਿਆਰ?
ਨੀਲੀ ਹਾਂਜੀ। ਦੁੱਧ ਵੀਰ ਜੀ 10 ਕਿਲੋ, ਪਰ 9 ਕਿਲੋ ਦੀ ਗਰੰਟੀ ਦਵਾਂਗੇ।
ਅੱਛਾ।
ਹੁਣ ਚਲੋ ਨਹੀਂ ਸਾਰੀਆਂ ਨੂੰ ਬੱਚਾ ਲੱਗੇ, ਪਰ ਚਵਾਈ ਦੀ ਉਹਦੇ ਨਾਲੋਂ ਵੀ ਚੰਗੀ ਹੋਏਗੀ ਝੋਟੀ।
ਅੱਛਾ।
ਹਾਂਜੀ।
ਠੀਕ ਆ। ਬਾਕੀ ਆ ਤੋਕੜ ਗੱਭਣ ਦਾ ਹਵਾਨਾ ਇੱਕ ਵਾਰੀ ਦੇਖ ਸਕਦੇ ਫਿਰ ਤਾਂ। ਚੰਗੀ ਝੋਟੀ ਆ ਜਿਹੜੀ ਉਹ ਵੀ। ਆ ਜਿੰਨੀਆਂ ਵੀ ਆ ਚਲੋ ਸਾਰੀਆਂ ਠੀਕ ਆ ਆਪਣੀ ਆਪਣੀ ਜਗ੍ਹਾ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ। ਲੈ ਜਾਓ ਵੀਰ ਜੀ। ਇਹਦੇ ਕੋਲ ਪੱਕਾ ਦੁੱਧ ਕਿੰਨਾ ਦੱਸਿਆ ਜੀ?
ਵੀਰ ਜੀ 10 ਕਿਲੋ, 9 ਕਿਲੋ ਕਰਕੇ ਦਵਾਂਗੇ। ਚਵਾਈ ਇੱਕ ਨੰਬਰ ਦੀ ਹੋਵੇਗੀ।
ਠੀਕ ਹੈ ਜੀ।
ਇੱਧਰ ਵਿਖਾਓ ਝੋਟੀ।
ਇਹਦੀ ਚਵਾਈ ਜਿਹੜੀ ਆ ਦੇਖ ਸਕਦੇ ਪੂਰੀ ਹੋ ਵੀ ਚੱਲੀ ਆ ਜਿਹੜੀ। ਬਾਕੀ ਇੱਕ ਵਾਰੀ ਇਹ ਵੀ ਜਿੱਥੇ ਖਲੋ ਗਈ ਉੱਥੇ ਖਲੋ ਗਈ ਆ। ਬਾਕੀ ਦੇਖੋ ਲੱਲੀ ਭਾਜੀ ਦਾ ਇਹ ਚਵਾਈ ਕਰਨਾ। ਤੇ ਵੀਰ ਜੀ ਹੁਣ ਫਿਰ ਜਿਹੜੀ ਮੱਝ ਦਿਖਾਈ ਆ ਆਪਾਂ ਵਾਲੀ, ਇਹਦਾ ਕੀ ਰੱਖਣਾ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਭਾਵੇਂ ਕਰਨ ਨੂੰ ਇਹਦਾ 65 ਵੀ ਕਰ ਲਈਏ, 70 ਵੀ ਕਰ ਲਈਏ।
ਹਾਂਜੀ।
ਇਹਦਾ ਮੁੱਲ 60,000 ਹੈ।
60,000 ਆ।
ਹਾਂਜੀ।
ਕਰਨਾ ਵਿੱਚ ਮਾਣ ਤਾਨ ਹੋਰ?
2000 ਕਰਾਂਗੇ, 58,000 ਦੀ ਮੈਂ ਦੇ ਦਾਂਗੇ।
ਅੱਛਾ, 58,000 ਦੀ ਦੇ ਦਿਓ।
ਕੋਈ ਪਰਸੋਂ ਵੀਡੀਓ ਨਹੀਂ ਪਾਈ, ਅਜੇ ਵੇਚਣਾ ਮਾਲ।
ਅੱਛਾ, ਪਰਸੋਂ ਵਾਲੀ ਕਸਰ ਅੱਜ ਕੱਢਣੀ ਆ।
ਹਾਂਜੀ, ਕੱਢਣੀ ਆ, 58,000 ਦੀ ਦੇ ਦਾਂਗੇ।
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ।
ਇਹ ਵੀ ਸੂਈ ਜੇ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ 4-5 ਦਿਨ, ਤਾਜ਼ਾ ਬੱਚਾ ਜੋ ਕਾਲਾ ਕੱਟਾ ਦਾ।
ਬੱਚੇ ਤੁਹਾਨੂੰ ਹੁਣ ਦਿਖਾ ਦਿੰਦੇ ਉਹ ਵੀ ਬਾਕੀ।
ਤਾਜ਼ਾ ਬੱਚਾ ਜੀ।
ਤੇ ਇਹ ਵੀ ਥੱਲਿਓਂ ਜਿਹੜੀ ਕਾਫੀ ਚੰਗੀ ਤਿਆਰ ਹੋਈ ਆ।
9 ਕਿਲੋ ਵੀਰ ਜੀ ਥੱਲੇ ਬੋਲਾ ਹੀ ਹੋਊਗਾ।
ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ 3-4 ਦਿਨ ਹੀ ਹੋਏ, ਕੱਟਾ ਜੇ।
ਤੋਰ ਦਾ ਫਿਰ ਲੈ ਜਾ।
ਆਹੋ, ਇੱਧਰੋਂ ਖਾਓ।
ਇੱਕ ਵਾਰੀ ਤੁਹਾਨੂੰ ਆਹ ਝੋਟੀ ਦਿਖਾ ਦਈਏ। ਇੱਕ ਮਿੰਟ ਵੀਰ ਜੀ, ਆਹ ਮੱਝ ਰੋਕ ਦਿਓ। ਆਹ ਦੇਖ ਸਕਦੇ, ਬਾਲਟੀ ਪੂਰੀ ਭਰ ਲਈ ਹੈ ਇੱਕ।
ਛੱਡ ਦੇ ਬੱਚਾ। ਇੰਨਾ ਕੋ ਸਵੇਰੇ ਫੇਰ ਚਵਾਲੇ।
ਤੇ ਬੱਚੇ ਨੂੰ ਬੱਚੇ ਜੋਗਾ ਅਜੇ ਵੀ ਥੱਲੇ ਹੈਗਾ ਵਾ।
ਬੋਲਾ ਵੀਰ ਜੀ 8-9 ਕਿਲੋ ਸਟਾਰਟਿੰਗ ਹੈ ਝੋਟੀ ਸਾਡੀ, ਝੋਟੀ 12 ਕਿਲੋ ਦੁੱਧ ਚਵਾਊਗੀ। ਲੋ ਇੱਧਰ ਦੱਸ ਲਈਏ ਪਹਿਲਾਂ।
ਠੀਕ ਹੈ ਜੀ।
ਚੱਲ ਪੁੱਤ।
ਬਾਕੀ ਉਹਦਾ ਝੋਟੀ ਦਾ ਮੁੱਲ ਤੁਹਾਨੂੰ ਹੁਣੇ ਦੱਸਦੇ ਹਾਂ। ਬਾਕੀ ਕੱਦ ਭਾਵੇਂ ਇਹਦਾ ਬਹੁਤਾ ਉੱਚਾ ਨਹੀਂ ਆ, ਪਰ ਥੱਲਿਓਂ ਜਿਹੜੀ ਆ ਵੱਡੀਆਂ ਮੱਝਾਂ ਨੂੰ ਵੀ ਮੁਕਾਬਲਾ ਕਰਦੀ ਹੈ, ਕਿਉਂਕਿ ਥੱਲਿਓਂ ਜਿਹੜੀ ਚੰਗੀ ਤਿਆਰ ਹੋਈ ਹੈ।
ਬੱਚੇ ਨਹੀਂ ਆ ਅਗਲੇ
ਬਾਕੀ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ।
ਲੋ।
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 65 ਆ।
ਅੱਛਾ, 60,000 ਦੀ ਦੇ ਦੋਗੇ?
ਇਹ ਵੀ 60 ਦੀ ਦੇ ਦਾਂਗੇ। ਹਾਂਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਇਹ ਵੀ ਵੀਰ ਜੀ 58 ਦੀ ਦੇ ਦਾਂਗੇ।
ਅੱਛਾ, 58,000 ਦੀ।
ਹਾਂਜੀ। ਜਿਹੜੀ ਮਰਜ਼ੀ ਆਏ, ਦੋਵੇਂ ਮਹੀਆਂ ਚੰਗੀਆਂ।
ਠੀਕ ਆ।
ਹਾਂਜੀ।
ਤੇ ਉਸ ਤਰ੍ਹਾਂ ਹੁਣ ਪੱਕਾ ਹੈਗਾ 8-9 ਲੀਟਰ?
ਵੀਰ ਜੀ ਚਵਾ ਕੇ ਖੜੇ ਕੋਈ, ਚਵਾਈ ਸਾਰੀਆਂ ਮਹੀਆਂ ਦੀ ਇੱਕ ਦੂਜੀ ਤਾਂ ਤੋਂ ਤਾਂ ਹੋਊਗੀ।
ਠੀਕ ਆ।
ਹਾਂਜੀ।
ਇਹ ਸੂਈਆਂ ਸਵਾਈਆਂ ਇਹਨਾਂ ਦੀ ਚਵਾਈ ਹੋ ਜਾਣੀ।
ਤੇ ਚੋਵੇ ਖੜੇ ਜੀ।
ਤੇ ਉਸ ਤਰ੍ਹਾਂ ਚਵਾਈ ਕਿੰਨਾ ਜਾਊਗੀ ਇਹ?
ਦੁੱਧ ਵੀਰ ਜੀ 11-12 ਕਿਲੋ ਦੀ ਚਵਾਊਗੀ।
ਠੀਕ ਆ।
ਹਾਂਜੀ।
ਤੇ ਆ ਨੀਲੀ ਦੀ ਝੋਟੀ ਦਾ ਮੁੱਲ ਦੱਸ ਦਈਏ ਜਿਹਦਾ ਬੱਚਾ ਲੱਗਾ ਥੱਲੇ, ਪਹਿਲੇ ਨੰਬਰ ਵਾਲੀ ਦਾ।
ਮੁੱਲ ਤੇ ਇਹਦਾ ਵੀਰ ਜੀ ਜਦੋਂ ਦੀ ਝੋਟੀ ਹੈ ਨਾ, ਸੀਲ ਠੰਡੀ ਆ, ਭਾਵੇਂ ਤਾਂ ਲੱਖ ਸਵਾ ਲੱਖ ਵੀ ਕਰ ਲਈਏ।
ਹਾਂਜੀ ਹਾਂਜੀ, ਠੀਕ ਆ।
ਚਲੋ ਲਈ ਭਾ ਨਾ ਦੇ ਭਾ ਨਾ ਦੇਣੀ ਆ।
ਠੀਕ ਆ।
ਇਹਦਾ ਮੁੱਲ ਵੀਰ ਜੀ 75,000।
75,000 ਆ।
ਹਾਂਜੀ।
ਵਿੱਚ ਮਾਣ ਤਾਨ ਹੋਰ ਕਰ ਦੋਗੇ? ਕਿੰਨਾ ਲੱਲੀ ਭਾਜੀ?
ਕਿੰਨਾ ਕਰ ਦਈਏ?
ਜਿੰਨਾ ਲੱਲੀ ਕਰ ਦੂਗਾ, ਜਿੰਨਾ ਲੱਲੀ ਕਰ ਦੂਗਾ।
ਕਰ ਦੋ ਹੁਣ, ਕਰ ਦੋ ਫਿਰ ਖੁੱਲਾ ਹੀ।
3000 ਹੀ ਕਰ ਦਿਆਂਗੇ ਜੀ।
ਅੱਛਾ, 72,000 ਦੀ ਦੇ ਦੋਗੇ।
ਹਾਂਜੀ।
ਠੀਕ ਹੈ ਵੀਰ ਜੀ।
ਇਹ ਕਹਦਾ ਵੀਰ ਜੀ ਲੱਲੀ ਦੇ ਦਾਂਗੇ, ਨਾ ਕਮਾਵਾਂਗੇ ਚੋ, ਬਾਕੀ ਝੋਟੀ ਤੇ 75,000 ਦੀ ਵਿਕਣੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਜਿਹੜੀ ਮੱਝ ਆ ਗਈ ਆਪਣੇ ਕੋਲ ਪੰਜਵੇਂ ਨੰਬਰ ਤੇ ਝੋਟੀ ਆ ਗਈ ਜਿਹੜੀ।
ਹਾਂ, ਦੇਖ ਸਕਦੇ ਹਵਾਨਾ ਜਿਹੜਾ।
ਪਹਿਲਣ ਜੇ ਵੀਰ ਜੀ, ਇਹ ਵੀ ਸੂਈ ਦੰਦਾਂ 'ਚ ਕੱਟੀ ਆ ਜੇ।
ਪਹਿਲਾ ਸੂਆ ਹੈ, ਬਾਕੀ ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ ਚੰਗੀ ਹੈ। ਇਹਨੂੰ
ਇਹਨੂੰ ਸੂਈ ਨੂੰ ਤਾਂ 8-10 ਦਿਨ ਹੋ ਗਿਆ ਕਟਾ ਜਿਹਦਾ।
ਆਹ ਬੱਚੇ ਜੇ ਸਾਰੇ ਇਹਨਾਂ ਦੇ ਇੱਕੋ ਜਿਹੇ ਹੀ ਆ ਸਾਰੇ। ਤੇ ਇਹਦੇ ਕੋਲ ਕਿੰਨਾ ਜੀ ਦੁੱਧ ਤਿਆਰ?
ਦੁੱਧ ਵੀਰ ਜੀ ਝੋਟੀ ਦੇ ਹੁਣੇ ਧਾਰਾਂ ਮਾਰ ਕੇ ਲਈ ਆ।
ਅੱਛਾ।
ਉਹਨਾਂ 8 ਕਿਲੋ ਗਿਆ, ਪਰ 8 ਨਾ ਕੋਈ 7 ਲਾ ਕੇ ਲਵੇ।
ਅੱਛਾ। ਅੱਛਾ, 7 ਲੀਟਰ ਕੋਈ।
ਬਾਕੀ ਚੁਆਈ ਇੱਕ ਨੰਬਰ ਦੀ, ਉਹਦਾ ਔਲ ਦਾ ਨਾਂ ਨਹੀਂ ਝੋਟੀ ਨੇ।
ਤੋਰੋ ਹਾਂ ਫਿਰ ਇਹਨਾਂ ਨੂੰ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਵੀਰ ਜੀ 10 ਕਿਲੋ ਚਵਾਊਗੀ, ਝੋਟੀ ਵੱਡੀ ਆ, ਦੰਦਾਂ 'ਚ ਅਜੇ।
ਠੀਕ ਹੈ ਜੀ।
ਬਾਕੀ ਚੌਗੀ ਲੱਗਣ ਡਈ ਆ।
ਤੋਰ ਦੋ ਫਿਰ।
ਚੁੰਗਲਾ ਬੱਚਾ ਬੰਨ।
ਵੀਰ ਜੀ ਨੇ ਕਹਿੰਦੇ ਕਿ ਹੁਣੇ ਜਿਹੜੀ ਪਾਸ ਕਰਕੇ ਲਿਆਂਦੀ ਹੈ।
ਲੈ ਲਾ। ਉਹ ਬੱਚਾ ਨੂੰ ਅੰਦਰ ਹੀ ਲੜਾ ਬੰਨ। ਓਹੋ। ਆ ਕੇ ਖੜੀ ਬੱਚਾ ਤੂੰ ਗਿਆ ਖੜੀ।
ਲੈ ਜਾਓ ਵੀਰ ਜੀ। ਬਾਕੀ ਥਣ ਜਿਹੜਾ ਕਾਫੀ ਚੰਗਾ ਲੱਗਾ ਇਹਦੇ ਕੋਲ ਵੀ। ਬਾਕੀ ਜੇ ਮੈਲਾ ਮੂਲਾ ਉਤਰਾ ਹੀ ਲੱਗਾ ਪਿੱਛੇ। ਹਾਂ, ਦੇਖ ਸਕਦੇ ਹਵਾਨਾ ਜਿਹੜਾ ਇਹਦਾ। ਤੇ ਵੀਰ ਜੀ, ਇਹਦਾ ਕਿੰਨਾ ਰੱਖਣਾ ਫਿਰ ਆਪਾਂ ਮੁੱਲ?
ਲੋ, ਇਹਦਾ ਬੱਚਾ ਛੱਡ ਦੀ ਮੜੀ।
ਅੱਛਾ, ਇਹਦਾ ਵੀ ਬੱਚਾ ਕਹਿੰਦੇ ਵੀਰ ਜੀ ਨੇ, ਕਹਿੰਦੇ ਛੱਡ ਕੇ ਤੇ ਫਿਰ ਦਿਖਾਉਂਦੇ ਆ। ਹਾਂ, ਦੇਖ ਸਕਦੇ ਜੀ। ਇਹਦੇ ਮਗਰ ਕੱਟਾ ਜੀ ਵੀਰ ਜੀ। ਬਾਕੀ ਇਹਦਾ ਵੀ ਚਵਾ ਤੁਹਾਨੂੰ ਦਿਖਾ ਦਿੰਦੇ ਆ ਪਸਮਾ ਕੇ, ਜਿਹੜਾ ਬੱਚਾ ਗਾੜੀ ਬੰਨਤਾ ਵਾ।
ਵੇਖੋ ਵੀਰ ਜੀ ਥਣ ਝੋਟੀ ਦਾ, ਇੱਧਰ ਦੇਖੋ ਥਣ।
ਥਣ ਦੇਖ ਸਕਦੇ ਇਹਦੇ।
ਵੇਖੋ।
ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ। ਚਵਾ ਦੇਖ ਸਕਦੇ ਪੂਰਾ ਵਧੀਆ ਇਹਦਾ ਵੀ। ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ ਇੱਕ ਵਾਰੀ। ਠੀਕ ਹੈ ਵੀਰ ਜੀ, ਫਿਰ ਦੱਸੀਏ ਮੁੱਲ ਵੀਰ ਜੀ ਫਿਰ ਇਹਦਾ ਆਪਾਂ।
ਮੁੱਲ ਵੀਰ ਜੀ, ਜਿੱਦਾਂ ਦੀ ਝੋਟੀ ਫੜੋ ਚੋ ਚੋਰੀ ਨੂੰ।
ਬਾਕੀ ਟਾਈਮ ਸ਼ਾਮ ਦਾ ਜਿਹੜਾ।
ਝੋਟੀ ਆ ਵੀਰ ਜੀ ਵੱਡੀ, ਲਈ ਭਾਅ ਨਾ ਇਹਨਾਂ ਕੋ ਕਵੇ ਕਿ ਭਾਅ ਜਾਇਜ਼ ਪਾਤਾ ਤੇ ਮਾੜੀ ਆ।
ਹਾਂਜੀ। ਅੱਛਾ।
ਝੋਟੀ 65 ਦੀ ਵਿਕਦੀ ਆ, 60,000 ਦੀ ਦੇ ਦਾਂਗੇ।
ਠੀਕ ਆ। 60,000 ਦੀ ਦੇ ਦੋਗੇ?
ਹਾਂਜੀ।
ਛੱਡ ਦਈਏ 1000 ਹੋਰ?
3000 ਹੀ ਛੱਡਾਂਗੇ, 57,000 ਦੀ ਝੋਟੀ ਦੇ ਦਾਂਗੇ, ਦੇ ਦਾਂਗੇ।
ਅੱਛਾ। 57,000 ਦੀ ਦੇ ਦੋਗੇ? ਠੀਕ ਹੈ ਜੀ। ਬਾਕੀ
ਬਾਕੀ ਦੰਦਾਂ 'ਚ ਕੱਟੀ ਹੋਊਗੀ, ਚਵਾਈ ਵੇਖੋ ਕਿਤੇ ਚਾਰ ਜਣੇ ਭੈਣ ਹੁਣ ਬੈਠ ਥੱਲੇ, ਇਹਦਾ ਉਹਦਾ ਨਾਂ ਨਹੀਂ ਝੋਟੀ ਨੂੰ।
ਚਵਾਈ ਆ ਦੇਖ ਸਕਦੇ, ਲੱਲੀ ਭਾਜੀ ਚਵਾਈ ਕਰਦੇ ਮਿੰਟੋ ਮਿੰਟ, ਦੇਖ ਸਕਦੇ ਜੇ।
ਤੇ ਹੁਣ ਜਿਹੜੀ ਇੱਕ ਐਂਡ ਤੇ ਮੱਝ ਰਹਿ ਗਈ, ਇਹ ਵੀ ਦਿਖਾ ਦਈਏ। ਇਹਨੂੰ ਕਿੰਨਾ ਕੁ ਚਿਰ ਹੋਇਆ ਸੂਈ ਨੂੰ ਵੀਰ ਜੀ?
ਇਹ ਵੀਰ ਜੀ ਪਰਸੋਂ ਦੀ ਸੂਈ ਆ, ਉਹ ਕਟਾ ਜਿਹਦੇ ਮਗਰ।
ਆਹ ਵਾਲਾ ਕੱਟਾ ਜੀ ਜਿਹੜਾ ਇਹਦਾ।
ਇਹਦੇ ਕੋਲ ਬੋਲਾ 6-7 ਕਿਲੋ ਜੇ।
6-7 ਲੀਟਰ ਜਿਹੜਾ ਕਹਿੰਦੇ ਇਹਦੇ ਕੋਲ।
ਚਵਾਈ ਦੀ ਇੱਕ ਨੰਬਰ ਹੋਊਗੀ, ਚਵਾਈ ਦੀ ਗਰੰਟੀ।
ਠੀਕ ਹੈ ਜੀ। ਇਹ ਕਿੰਨਾ ਕੁ ਚਵਾਈ ਜਾਊਗੀ ਵੀਰ ਜੀ?
ਹਨਾ। ਦੁੱਧ ਵੀਰ ਜੀ 10 ਕਿਲੋ ਮਹੀਂ ਚਵਾਊਗੀ।
10 ਕੁ ਲੀਟਰ ਜਿਹੜਾ ਦੇ।
ਜਿੰਨਾ ਇਹਦਾ ਮੁੱਲ ਪਾਉਣਾ 5-6 ਕਿਲੋ ਦੁੱਧ ਉਹਨਾਂ ਬੋਲਤੇ ਆ।
ਠੀਕ ਹੈ ਜੀ।
ਹਾਂਜੀ, ਬਾਕੀ ਦੁੱਧ ਵਾਲੀ ਮਹੀਂ।
ਬਾਕੀ ਤਾਜੀ ਸੂਈ ਹੈ ਇਹ ਵੀ।
ਮਰੇ ਤੂੰ।
ਆ ਜਾ ਲੈ ਆ ਵੀਰ ਜੀ, ਉੱਪਰ ਉੱਪਰ ਹੀ ਲੈ ਆਓ। ਬਾਕੀ ਉਧਰ ਮੀਂਹ ਕਰਕੇ ਜਿਹੜੀ ਤਿਲਕਣ ਕਾਫੀ ਹੋਈ ਪਈ ਹੈ। ਥੋੜੀ ਥੋੜੀ ਅਜੇ ਲੱਪੇ 'ਚ ਵੀ ਆ।
ਮੈਨੂੰ ਮਾਰੀ ਨਾ ਮਾੜਿਆ ਜਿਹਾ।
ਬੱਚੇ ਵੱਲ ਥੋੜਾ ਜਿਹਾ ਵੱਧ ਜਾਂਦੀ। ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹਦਾ ਮੁੱਲ ਵੀਰ ਜੀ 50,000 ਹੈ।
50,000 ਆ।
ਹਾਂਜੀ, 2000 ਛੱਡ ਦਾਂਗੇ, 48,000 ਦੀ ਦੇ ਦਾਂਗੇ।
ਕਰਨਾ ਵਿੱਚ ਮਾਨਤਨ? 48,000 ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ। ਤੇ ਛੋਟ ਛਾਟ ਮੌਕੇ ਤੇ ਹੋਰ ਥੋੜੀ ਬਹੁਤੀ ਹੋ ਜੂਗੀ।
ਕੋਈ ਨਹੀਂ, ਕਰਾਂਗੇ ਜ਼ਰੂਰ।
ਬਾਕੀ ਇਹਦੀ ਵੀ ਚਵਾਈ ਜਿਹੜੀ ਪੂਰੀ ਹੋਣੀ ਵਾਲੀ ਆ। ਇਹਨੇ ਵੀ ਬਾਲਟੀ ਜਿਹੜੀ ਪੂਰੀ ਭਰ ਦੇਣੀ ਹੈ। ਬਾਕੀ ਇੱਧਰ ਮੱਝਾਂ ਜਿਹੜੀਆਂ ਵਾ ਬੱਝੀਆਂ ਵਾ, ਧੱਕੇ ਮਾਰਦੀਆਂ।
ਓਏ ਆ ਬੱਚਿਆਂ ਨਾਲ ਡਹਿ ਪੈਂਦੇ ਆ।
ਗਾਵਾਂ ਦੋ ਰਹਿ ਗਈਆਂ, ਉਹ ਵੀ ਤੁਹਾਨੂੰ ਵਿਖਾ ਦਈਏ ਹੁਣ। ਪਹਿਲਾਂ ਇੱਕ ਆ ਸੂਈ ਵੈੜ ਤੁਹਾਨੂੰ ਦਿਖਾਉਣੀ ਹੈ।
ਸੂਣ ਵਾਲੀਆਂ ਦੋਵੇਂ।
ਅੱਛਾ, ਦੋਵੇਂ ਗੱਭਣਾਂ ਹੀ ਆ ਜਿਹੜੀਆਂ, ਭੁਲੇਖਾ ਲੱਗ ਗਿਆ ਸਾਨੂੰ ਦੱਸਣ 'ਚ।
ਬਾਕੀ ਆ ਵੇਖੋ ਵੀਰ ਜੀ, ਮੱਛੀ ਤੁਸੀਂ ਵੀ ਕਰੋਸ ਵੇਖੋ ਢਿੱਲਾਂ ਕਿੱਦਾਂ ਮੱਛੀ ਤੇ ਹਨਾ।
ਠੀਕ ਹੈ ਜੀ।
ਆਹ ਵੇਖੋ,
ਠੀਕ ਹੈ ਜੀ।
ਇੱਧਰ ਅੱਗੋਂ ਵਿਖਾਓ, ਵੇਖੋ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਵੀਰ ਜੀ 15 ਕਿਲੋ ਪਹਿਲਾਂ ਮੱਛੀ ਨੂੰ ਚਵਾਇਆ, ਹੁਣ ਅਜੇ ਦੰਦਾਂ ਜਿਹਾ ਮੱਛੀ।
ਅੱਛਾ, ਦੂਸਰਾ ਸੂਆ ਹੈ ਜਿਹੜਾ ਇਹਦਾ।
ਹਾਂਜੀ, ਦੂਸਰਾ ਸੂਆ ਦੰਦਾਂ ਜਿਹਾ। ਬਾਕੀ ਕੋਈ ਰੱਸੀ ਵੰਗਾ ਨਹੀਂ ਪਾਉਣ ਦੀ ਲੋੜ, ਬਹੁਤ ਠੰਡੀ।
ਠੀਕ ਹੈ ਜੀ।
ਸਾਰੇ ਬੰਦਿਆਂ ਕੋਲ ਲਈ ਆ, ਬਹੁਤ ਚੰਗੀ ਵੈੜ ਆ। ਤੇ ਬਾਕੀ ਨੂੰ ਗਰਮੀ ਦੀ ਪਰਵਾਹ ਕੋਈ ਨਹੀਂ ਆ।
ਠੀਕ ਹੈ ਜੀ।
ਮਹੀਂ ਦਾ ਬਰੋਬਰ ਦੁੱਧ ਦਊਗੀ ਚਿੱਟਾ।
ਠੀਕ ਹੈ।
ਹਾਂਜੀ
ਇੱਧਰ ਨੂੰ ਅੰਦਰ ਨੂੰ ਤੋਰ ਦੋ ਵੀਰ ਜੀ। ਬਾਕੀ ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਹੈ, ਰਾਜੀ ਹੈ। ਬਾਕੀ ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ।
ਲੱਤ ਨੂੰ ਫੜਾ ਫੜਾ। ਮੇਰੇ ਹਿਸਾਬ ਨਾਲ ਮੈਨੂੰ ਥੱਲੇ ਦੇ ਦੇਣਾ ਤੁਸੀਂ ਜਿਹੜੇ।
ਜੀ, ਤੇ ਵਧੀਆ
ਲੈ ਜਾ ਵੀਰ ਜੀ। ਬਾਕੀ ਗੱਭਣ ਆ ਅਜੇ, ਤਿਆਰ ਹੋਣੀ ਹੈ, ਚੰਗੀ ਹੈ।
ਇਹ ਲੈ ਲੂ ਬੱਚੀ ਹਫਤਾ।
ਤੇ ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਤਾਂ ਵੇਖੋ ਵੀਰ ਜੀ, ਵੱਛੀ ਦੇ ਢਿੱਲਾਂ ਢੁੱਲਾਂ ਕਿੰਨੀਆਂ। ਮੁੱਲ ਤਾਂ ਆਪਾਂ ਵੱਛੀ ਦਾ 50 ਕਰੀਏ, 40,000 ਦੀ ਦੇਵਾਂਗੇ।
ਹਾਂਜੀ। 40,000 ਦੀ।
ਹਾਂਜੀ, 2000 ਛੱਡ ਦਾਂਗੇ, 38,000 ਦੀ ਵੱਛੀ ਦੇ ਦਾਂਗੇ।
ਕਰਨਾ ਵਿੱਚ ਛੋਟ ਛੋਟ? ਅੱਛਾ, 38,000 ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ। ਇਹਦੀ ਵੀ ਜਿਹੜੀ ਚਵਾਈ ਕਰਤੀ, ਖਾਲੀ ਕਰਤੀ ਹੈ ਇਹ ਵੀ। ਹਾਂ, ਦੇਖ ਸਕਦੇ ਆ, ਬਾਲਟੀ ਭਰ ਕੇ ਦੁੱਧ ਇੱਧਰ ਵੀ ਚੋ ਲਿਆ ਵਾ। ਤੇ ਥੋੜਾ ਬਹੁਤਾ ਬੱਚੇ ਜੋਗਾ ਥੱਲੇ ਰਹਿ ਗਿਆ, ਇਹ ਵੀ ਹੁਣ ਬੱਚੇ ਨੇ ਥੱਲੇ ਛੱਡ ਦੇਣਾ ਹੈ।
ਹੁਣ ਇੱਕ ਗਾਂ ਜਿਹੜੀ ਰਹਿ ਗਈ ਐਂਡ ਤੇ, ਤੋਰ ਦਈਏ ਵੀਰ ਜੀ ਇਹ ਵੀ। ਇਹ ਵੀ ਅਜੇ ਗੱਭਣ ਆ।
ਇਹ ਇੰਨੇ ਆ ਤੈਨੂੰ ਦੇਖਦਾ ਹੀ ਨਹੀਂ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੀ ਵੀਰ ਜੀ?
ਵੀਰ ਜੀ, ਦੁੱਧ 17-18 ਕਿਲੋ ਵੈੜ ਦਊਗੀ। ਬਾਕੀ ਆ ਵੇਖੋ, ਠੰਡੀ ਜਿੱਧਰ ਦੀ ਮਰਜ਼ੀ ਵੇਖੋ, ਇਹ ਢਿੱਲਾਂ ਹੀ ਬੜੀਆਂ ਇਹ ਲੈ ਲੂਗੀ ਦੋ ਚਾਰ ਦਿਨ।
ਠੀਕ ਹੈ ਜੀ। ਤੇ ਇਹਦਾ ਮੁੱਲ?
ਇਹਦਾ ਮੁੱਲ 40 ਹੈ।
40,000।
ਹਾਂਜੀ।
ਕਰ ਦਈਏ ਬਰਾਬਰ ਹੀ?
ਦੇ ਦਾਂਗੇ।
38 ਦੀ ਉਹ, 38 ਦੀ ਉਹ, ਜਿਹੜੀ ਕੋਈ ਮਰਜ਼ੀ ਲੈ ਜੇ।
ਹਾਂਜੀ, ਜਿਹੜੀ ਮਰਜ਼ੀ ਲੈ ਜੋੜਾ ਲਊਗਾ ਤਾਂ ਵੱਧ ਕਰ ਦਾਂਗੇ।
ਠੀਕ ਹੈ ਵੀਰ ਜੀ, ਹੋਰ ਕੁਛ? ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਗਾਵਾਂ ਜਿਹੜੀਆਂ ਦੋ ਗੱਭਣਾਂ ਵਾ ਤੇ ਮੱਝਾਂ ਸਾਰੀਆਂ ਹੀ ਸੂਈਆਂ ਵਾ। ਸਾਡੀ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਬੇਨਤੀ ਇਹੀ ਆ, ਆਪਣੇ ਇੱਥੇ ਆ ਕੇ ਚਵਾਈ ਕਰਕੇ, ਤਸੱਲੀ ਕਰਕੇ, ਆਪਣੀ ਸਮਝ ਨਾਲ ਵੇਖ ਚਾਖ ਕੇ ਖੜਿਆ ਕਰੋ। ਜੇ ਕਿਸੇ ਵੀਰ ਨੂੰ ਪਸੰਦ ਆ ਤੇ ਲੈ ਜੇ, ਨਹੀਂ ਪਸੰਦ ਆ ਤੇ ਇੱਥੇ ਰਹਿਣ ਦੇ, ਪਰ ਤਸੱਲੀ ਜਿਹੜੀ ਤੁਸੀਂ ਆਪ ਕਰਨੀ, ਆਪਣੀ ਜ਼ਿੰਮੇਵਾਰੀ ਤੇ ਆਪਣਾ ਪਸ਼ੂ ਆਪ ਖਰੀਦਿਆ ਕਰੋ, ਕਿਉਂਕਿ ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਣੀ ਹੁੰਦੀ।